ਅ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਅ, ਬਿਲਗੇ ਦੀ ਸਾਰੀ ਪ੍ਰੈਸ ਦਾ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਬਿਲਕੁਲ ਸ਼ਾਰਟ ਨੋਟਿਸ, ਮੇਰੇ ਖਿਆਲ ਇੱਕ ਡੇਢ ਘੰਟੇ ਦੇ ਨੋਟਿਸ ਤੇ ਤੁਸੀਂ ਅ, ਸਾਰੇ ਮੈਨੂੰ ਸੁਣਨ ਵਾਸਤੇ ਪਹੁੰਚੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਅ, ਮੈਂ ਪਿਛਲੇ ਕਈਆਂ ਦਿਨਾਂ ਤੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਦੀ ਕੈਂਪੇਨ ਕਰ ਰਹੀ ਹਾਂ ਔਰ ਸਾਰੀ ਕੈਂਪੇਨ ਦੇ ਦੌਰਾਨ ਬੜੀਆਂ ਚੀਜ਼ਾਂ ਜਿਹੜੀਆਂ ਉਹ ਨਿਕਲ ਕੇ ਸਾਂਝੀਆਂ ਸਾਹਮਣੇ ਆਈਆਂ, ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ ਅ, ਕਿ ਵੀ ਕਿਵੇਂ ਅ, ਸਾਰੀਆਂ ਪਾਰਟੀਆਂ ਆਪਣੀ ਵੱਖਰੋ ਵੱਖਰੀ ਆਈਡੀਓਲੋਜੀ ਨੂੰ ਛੱਡ ਕੇ, ਵੱਖੋ ਵੱਖਰੇ ਸਿਧਾਂਤਾਂ ਨੂੰ ਛੱਡ ਕੇ ਕਿਵੇਂ ਸਾਰੇ ਜਿਹੜੇ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਇੱਕਜੁੱਟ ਹੋ ਕੇ ਲੜ ਰਹੇ। ਔਰ ਮੈਂ ਇਹ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਇਹ ਸਾਡੀ ਸਿਆਸਤ ਵਾਸਤੇ, ਆਉਣ ਵਾਲੇ ਸਮੇਂ ਵਾਸਤੇ ਇਹ ਚੀਜ਼ਾਂ ਜਾਇਜ਼ ਨੇ ਕਿ ਮਤਲਬ ਸਿਧਾਂਤ ਜਿਹੜੇ ਨੇ, ਅ, ਫਿਰ ਪਾਰਟੀਆਂ ਦੀ ਆਪੋ ਆਪਣੀ ਆਈਡੀਓਲੋਜੀ, ਫਿਰ ਵੱਖਰੇ ਵੱਖਰੇ ਇਲੈਕਸ਼ਨ ਕਿਉਂ ਲੜਦੇ ਆ? ਪਾਰਟੀਆਂ ਆਪਣਾ ਨਾਮ ਵੱਖਰਾ ਕਿਉਂ ਰੱਖਦੀਆਂ? ਕਿਉਂਕਿ ਉਹਨਾਂ ਦਾ ਸਿਧਾਂਤ ਵੱਖਰਾ ਹੁੰਦਾ, ਉਹਨਾਂ ਦੀ ਆਈਡੀਓਲੋਜੀ ਵੱਖਰੀ ਹੁੰਦੀ ਹੈ, ਕੁਛ ਅਲੱਗ ਹੁੰਦੀਆਂ ਤਾਂ ਪਾਰਟੀ ਆਪਣਾ ਵੱਖਰਾ ਵੱਖਰਾ ਅ, ਜਿਹੜਾ ਉਹ ਨਾਮ ਰੱਖਦੇ ਆ। ਇਸ ਵੇਲੇ ਜਿਹੜਾ ਸਿਨੈਰੀਓ ਨਿਕਲ ਕੇ ਸਾਹਮਣੇ ਆਇਆ, ਉਹਦੇ ਵਿੱਚ ਕਾਂਗਰਸ ਤੇ ਬੀਐਸਪੀ, ਬੀਜੇਪੀ, ਵਡਾਲਾ ਗਰੁੱਪ ਤੇ ਦੂਸਰਾ ਅਕਾਲੀ ਦਲ ਦਾ ਗਰੁੱਪ, ਕੁਛ ਕਾਮਰੇਡਾਂ ਦਾ ਕਾਮਰੇਡਾਂ ਦੇ ਇੱਕ ਦੋ ਗਰੁੱਪ, ਇਹ ਸਾਰੇ ਜਾਣੇ ਇੱਕ ਮੰਚ ਤੇ ਇਕੱਠੇ ਹੋ ਕੇ ਇਲੈਕਸ਼ਨ ਲੜ ਰਹੇ। ਜੇ ਮੈਂ ਸਭ ਤੋਂ ਪਹਿਲਾਂ ਵਡਾਲਾ ਸਾਹਿਬ ਦੀ ਗੱਲ ਕਰ ਲਾਂ ਕਿ ਉਹਨਾਂ ਨੇ ਬਗਾਵਤ ਇਸ ਕਰਕੇ ਕੀਤੀ ਸੀ ਕਿ ਪੰਥ ਦਾ ਘਾਣ ਹੋ ਗਿਆ, ਬਾਦਲ ਕਿਆਂ ਨੇ ਪੰਥ ਦਾ ਘਾਣ ਕਰ ਦਿੱਤਾ। ਤੇ ਅੱਜ ਜਿਹੜਾ ਉਹਨਾਂ ਦਾ ਇਹ ਸਾਹਮਣੇ ਆਇਆ ਕਿਰਦਾਰ, ਉਹ ਇਹ ਕਿ ਉਹਨਾਂ ਨੇ ਕਾਂਗਰਸ ਦੇ ਨਾਲ ਮਿਲ ਕੇ ਛੇ ਸੀਟਾਂ ਤੇ ਕਾਂਗਰਸ ਨੇ ਉਹਨਾਂ ਨੂੰ ਸਪੋਰਟ ਕਰ ਰਹੀ ਆ। ਉਹਨਾਂ ਨੇ ਆਜ਼ਾਦ ਉਮੀਦਵਾਰ ਖੜ੍ਹਾ ਕੀਤਾ ਛੇ ਸੀਟਾਂ ਤੇ ਬਲਾਕ ਸੰਮਤੀ ਦੀਆਂ ਤੇ ਔਰ ਇੱਕ ਜ਼ਿਲ੍ਹਾ ਪ੍ਰੀਸ਼ਦ ਤੇ ਸ- ਇਹ ਆਪਣਾ ਆਜ਼ਾਦ ਉਮੀਦਵਾਰ ਸ਼ੁਰੂ ਖ- ਖੜ੍ਹੇ ਕੀਤੇ ਆ, ਜਿਨ੍ਹਾਂ ਦੇ ਕਾਂਗਰਸ ਦੇ ਨਾਲ ਖੁੱਲ੍ਹੇਆਮ ਪੋਸਟਰ ਲੱਗੇ ਹੋਏ ਆ। ਕਹਿਣ ਦਾ ਮਤਲਬ ਕਿ ਪਿੱਛੋਂ ਲੈ ਕੇ ਹੁਣ ਤੱਕ, ਚੁਰਾਸੀ ਤੋਂ ਲੈ ਕੇ ਹੁਣ ਤੱਕ ਜਿਹੜੇ ਭੰਡਦੇ ਆ ਰਹੇ ਨੇ ਕਿ ਬਈ ਅ, ਖੂਨੀ ਪੰਜਾ, ਖੂਨੀ ਪੰਜਾ, ਕਾਂਗਰਸ ਇੱਕ ਖੂਨੀ ਪੰਜਾ ਆ। ਅੱਜ ਤੁਸੀਂ ਸ਼ਰੇਆਮ ਕੰਧਾਂ ਦੇ ਉੱਤੇ ਜਿਹੜੇ ਉਹ ਪੋਸਟਰ ਲੱਗੇ ਹੋਏ ਆ, ਉਹ ਪੰਜੇ ਦੇ ਨਾਲ ਮੰਜਾ, ਵਡਾਲਾ ਸਾਹਿਬ ਦਾ ਜਿਹੜਾ ਨਿਸ਼ਾਨ ਆ ਉਹ ਮੰਜਾ ਆ। ਇੱਕ ਪੋਸਟਰ ਦੇ ਉੱਤੇ ਪੰਜਾ ਤੇ ਮੰਜਾ।
ਉਹ ਦੇਖਣ ਲਈ ਜਿਹੜੇ ਇੱਕ ਕੀਤੇ ਨੇ, ਔਰ ਬਾਕੀ ਸਾਰੀਆਂ ਸੀਟਾਂ ਦੇ ਉੱਤੇ ਛੇ ਤੋਂ ਇਲਾਵਾ ਬਾਕੀ ਸਾਰੀਆਂ ਸੀਟਾਂ ਦੇ ਉੱਤੇ ਉਹਨਾਂ ਨੇ ਆਪਣੇ ਜਿੰਨੇ ਵੀ ਉਹਨਾਂ ਦੇ ਫੋਲੋਅਰਸ ਨੇ, ਜਾਂ ਮੈਂ ਮੈਂ ਪੈਰੋਕਾਰ ਕਹਿੰਦੀ ਹੁੰਦੀ ਹਾਂ, ਜਦੋਂ ਅਸੀਂ ਅੰਨ੍ਹਾ ਭਰੋਸਾ ਕਰਦੇ ਹਾਂ ਆਪਣੇ ਜਿਹੜੇ ਸਾਡੇ ਸੰਗੀ ਸਾਥੀ ਹੁੰਦੇ ਉਹਨਾਂ ਨੂੰ ਕਿਤੇ ਵੀ ਝੋਕ ਦਿੰਦੇ ਆ ਤਾਂ ਫਿਰ ਉਹ ਪੈਰੋਕਾਰ ਹੀ ਹੁੰਦੇ ਆ। ਉਹਨਾਂ ਨੂੰ ਸਖਤ ਹਦਾਇਤਾਂ ਕੀਤੀਆਂ ਨੇ ਕਿ ਵੋਟ ਕਾਂਗਰਸ ਨੂੰ ਪਾਓ। ਦੂਸਰੇ ਪਾਸੇ ਬੀਜੇਪੀ ਬੀਜੇਪੀ ਨੇ ਕੁਝ ਸੀਟਾਂ ਦੇ ਉੱਤੇ ਆਪਣੇ ਕੈਂਡੀਡੇਟ ਖੜ੍ਹੇ ਕੀਤੇ, ਬਾਕੀ ਸਾਰੀਆਂ ਹਦਾਇਤਾਂ ਦੇ ਅਨੁਸਾਰ ਜਿਹੜੀ ਵੋਟ ਆ ਉਹ ਕਾਂਗਰਸ ਨੂੰ ਜਾ ਰਹੀ ਆ। ਤੀਸਰੇ ਨੰਬਰ ਤੇ ਬੀਐਸਪੀ। ਸਭ ਤੋਂ ਵੱਡੀ ਦੁੱਖ ਦੀ ਗੱਲ ਜਿਹੜੀ ਹੈ ਨਾ, ਉਹ ਮੈਨੂੰ ਬੀਐਸਪੀ ਦੀ ਨਜ਼ਰ ਆਈ ਕਿ ਹਰ ਸਮੇਂ-ਸਮੇਂ ਦੇ ਉੱਤੇ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਬਾਬੂ ਜੀ ਦਾ ਜਿਹੜਾ ਪਾਰਟੀ ਬਣਾਉਣ ਦਾ ਮਨੋਰਥ ਸੀਗਾ, ਉਹ ਦੱਬਲੇ ਦੱਬੇ ਕੁਚਲੇ ਲੋਕਾਂ ਨੂੰ ਜਿਹੜਾ ਨਾ ਉਹ ਉੱਪਰ ਉਠਾਉਣ ਵਾਸਤੇ, ਉਹਨਾਂ ਦੇ ਜਨਜੀਵਨ ਨੂੰ ਅੱਛਾ ਕਰਨ ਵਾਸਤੇ ਸੀ। ਉਹ ਉਹ ਬਰਾਦਰੀ ਵਾਈਜ਼ ਪਾਰਟੀ ਨਹੀਂ ਸੀ ਜਿਹੜੀ ਸਾਹਿਬ ਸ੍ਰੀ ਕਾਂਸ਼ੀ ਰਾਮ ਨੇ ਬਣਾਈ ਸੀ, ਉਹ ਇੱਕ ਬਰਾਦਰੀ ਦੀ ਪਾਰਟੀ ਨਹੀਂ ਸੀ। ਔਰ ਉਹਦੇ ਵਿੱਚ ਉਹ ਆਪਣੇ ਭਾਸ਼ਣਾਂ ਵਿੱਚ ਕਹਿੰਦੇ ਹੁੰਦੇ ਸੀ ਕਿ ਜਿਹੜਾ ਕਾਂਗਰਸ ਹੈ ਨਾ, ਇਹ ਇੱਕ ਜਲਦਾ ਹੋਇਆ ਮਹਿਲ ਆ, ਜਿਹੜਾ ਇਹਦੇ ਨਾਲ ਸਮਝੌਤਾ ਕਰੂਗਾ, ਜਿਹੜਾ ਇਹਦੇ ਨਾਲ ਜੁੜੂਗਾ, ਉਹ ਜਲ ਜਾਊਗਾ। ਔਰ ਉਹ ਸੱਚ ਹੋਇਆ। ਔਰ ਬਾਬੂ ਜੀ ਨੇ, ਕਾਂਸ਼ੀ ਰਾਮ ਜੀ ਨੇ ਕਿਹਾ ਸੀ ਕਿ ਬੀ ਬੀਐਸਪੀ ਕਦੀ ਵੀ ਕਾਂਗਰਸ ਦੇ ਨਾਲ ਸਮਝੌਤਾ ਨਹੀਂ ਕਰੂਗੀ, ਔਰ ਸਮੇਂ-ਸਮੇਂ ਤੇ ਕਾਂਗਰਸ ਦੇ ਨਾਲ ਸਮਝੌਤੇ ਬੀਐਸਪੀ ਨੇ ਕੀਤੇ। ਅਖੌਤੀ ਦੋ ਤਿੰਨ ਲੀਡਰ, ਤਿੰਨ ਹੀ ਲੀਡਰ ਜਿਹੜੇ ਪੂਰੇ ਹਲਕੇ ਨੂੰ ਚਲਾਉਂਦੇ ਨੇ। ਮੇਰੇ ਆਪਣੇ ਸਿਆਸੀ ਜਿਹੜਾ ਕਰੀਅਰ ਆ ਉਹਦੇ ਦੌਰਾਨ ਮੈਂ ਚੌਵੀ ਪੱਚੀ ਹਜ਼ਾਰ ਵੋਟ ਜਿਹੜੀ ਆ ਬੀਐਸਪੀ ਦੀ ਦੇਖਦੀ ਰਹੀ ਹਾਂ, ਜਿਹੜੀ ਹਲਕੇ ਦੇ ਵਿੱਚੋਂ ਪੈਂਦੀ ਸੀ, ਜਿਹੜੀ ਸਿਮਟ ਕੇ ਸੱਤ ਅੱਠ ਹਜ਼ਾਰ ਦੇ ਉੱਤੇ ਆ ਗਈ, ਸ਼ਾਇਦ ਉਸ ਤੋਂ ਵੀ ਘੱਟ ਗਈ, ਉਹਦੇ ਤੇ ਆ ਗਈ। ਮਤਲਬ ਸੈਕਰੀਫਾਈਸ ਕਰਦੇ ਨੇ ਪਾਰਟੀਆਂ, ਸੈਕਰੀਫਾਈਸ ਕੀਤਾ ਇਹਨਾਂ ਨੇ ਦਲਿਤ ਲੋਕਾਂ ਦਾ ਮਾਨ ਸਨਮਾਨ। ਜਿਹੋ ਜਿਹੀ ਭਾਸ਼ਾ ਯੂਜ਼ ਕਰਦੇ ਆ ਕਾਂਗਰਸ ਵਾਲੇ ਦਲਿਤਾਂ ਵਾਸਤੇ, ਔਰ ਮੇਰੇ ਹਿਸਾਬ ਦੇ ਨਾਲ ਤਾਂ ਇੱਕ ਵੀ ਦਲਿਤ ਨੂੰ ਉਹਨਾਂ ਨੂੰ ਵੋਟ ਨਹੀਂ ਪਾਉਣੀ ਚਾਹੀਦੀ ਜਿਹੋ ਜਿਹੀ ਉਹ ਭਾਸ਼ਾ ਵਰਤਦੇ ਆ। ਚਾਹੇ ਜਦੋਂ ਚੰਨੀ ਸਾਹਿਬ ਸੀਐਮ ਬਣੇ ਸੀ, ਸੁਨੀਲ ਜਾਖੜ ਨੇ ਜਿਹੜੀ ਭਾਸ਼ਾ ਯੂਜ਼ ਕੀਤੀ ਸੀ, ਮੈਂ ਦੁਹਰਾਉਣਾ ਨਹੀਂ ਚਾਹੁੰਦੀ ਕਿਉਂਕਿ ਉਹਦੇ ਨਾਲ ਲੋਕਾਂ ਨੂੰ ਤਕਲੀਫ ਹੁੰਦੀ ਆ, ਸਾਨੂੰ ਹੁੰਦੀ ਆ। ਔਰ ਉਦੋਂ ਹੀ ਰਾਜਾ ਦੂਸਰਿਆਂ ਨੇ, ਪ੍ਰਤਾਪ ਸਿੰਘ ਬਾਜਵਾ ਨੇ ਇਹਦੇ ਬਾਰੇ ਕਿਹੜਾ ਬਿਆਨ ਦਿੱਤਾ ਸੀ। ਔਰ ਹੁਣ ਰੀਸੈਂਟਲੀ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕੀ ਕਿਹਾ ਸਾਡੇ ਮਰਹੂਮ ਜਿਹੜੇ ਪੰਜਾਬ ਦੇ ਉੱਘੇ ਲੀਡਰ ਹੋਏ ਨੇ ਸਰਦਾਰ ਬੂਟਾ ਸਿੰਘ ਦੇ ਬਾਰੇ ਦੇ ਵਿੱਚ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਅਦ ਵੀ ਜੇ ਬੀਐਸਪੀ ਕਾਂਗਰਸ ਦੇ ਨਾਲ ਸਮਝੌਤੇ ਕਰ ਰਹੀ ਤੇ ਕਿਹੜੀ ਮਜਬੂਰੀ ਆ ਗਈ ਕਿ ਤੁਸੀਂ ਆਪਣੇ ਜਿਹੜੀ ਆ ਕੌਮ ਦਾ, ਆਪਣੇ ਜਿਹੜੇ ਸਾਡੇ ਲੋਕ ਨੇ ਜਿਹੜੇ ਤੁਹਾਡੇ ਨਾਲ ਜੁੜੇ ਹੋਏ, ਤੁਸੀਂ ਉਹਨਾਂ ਦੇ ਮਾਨ ਸਨਮਾਨ ਨੂੰ ਵੀ ਤਾਕ ਤੇ ਰੱਖ ਦਿੰਦੇ ਹੋ, ਤੁਸੀਂ ਉਹਨਾਂ ਦੇ ਮਾਨ ਸਨਮਾਨ ਨੂੰ ਵੀ ਮਤਲਬ ਵੇਚ ਦਿੰਦੇ ਹੋ ਇੱਕ ਕਿਸਮ ਦਾ। ਔਰ ਇਹ ਜਿਹੜਾ ਜੋ ਵੀ ਇਹ ਬਣ ਰਿਹਾ, ਮਤਲਬ ਮੈਂ ਕਈ ਵਾਰੀ ਇਹ ਸੋਚਦੀ ਹੁੰਦੀ ਆ ਕਿ ਬਈ ਜਿਹੜੇ ਸਾਡੀ ਸਿੱਖ ਕੌਮ ਆ, ਉਹ ਕਾਂਗਰਸ ਨੂੰ ਕਿੱਦਾਂ ਵੋਟ ਪਾ ਸਕਦੀ ਹੈ? ਜਿਹਨੇ ਚੁਰਾਸੀ ਦੇ ਦੰਗੇ ਕਰਵਾਏ ਹੋਣ, ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਵੇ, ਉਹ ਕਿਵੇਂ ਮੋਹਰਲੀ ਕਤਾਰ ਦੇ ਲੀਡਰ ਬਣ ਜਾਂਦੇ? ਉਹ ਕਿਵੇਂ ਕਾਂਗਰਸ ਨੂੰ ਵੋਟ ਪਾਉਂਦੇ ਆ? ਮਤਲਬ ਕਹਿਣ ਲਈ ਕੁਛ, ਕਰਨ ਲਈ ਕੁਛ। ਜਦੋਂ ਤੁਹਾਡਾ ਜੀ ਕਰੇ ਤੁਸੀਂ ਉਦੋਂ ਕਮਿਊਨਿਟੀ ਨੂੰ ਯੂਜ਼ ਕਰ ਲਓ, ਉਦੋਂ ਤੁਸੀਂ ਜਿਹੜਾ ਚੁਰਾਸੀ ਦੇ ਦੰਗਿਆਂ ਨੂੰ ਵਰਤ ਲਓ, ਤੇ ਜਦੋਂ ਤੁਹਾਡਾ ਜੀ ਕਰੇ ਤੁਸੀਂ ਦਰਬਾਰ ਸਾਹਿਬ ਦੇ ਹਮਲੇ ਨੂੰ ਵਰਤ ਲਓ, ਜਦੋਂ ਤੁਹਾਡਾ ਜੀ ਕਰੇ ਤੁਸੀਂ ਕਾਂਗਰਸ ਦੇ ਨਾਲ ਸਮਝੌਤਾ ਕਰ ਲਓ ਔਰ ਕਾਂਗਰਸ ਦੇ ਉੱਘੇ ਲੀਡਰ ਬਣ ਕੇ ਨਿਕਲੋ। ਇਹ ਸਾਰੀ ਜਿਹੜੀ ਮਿਲਗੋਭਾ ਹੋ ਗਿਆ, ਜਿਹੜੇ ਸਾਰੇ ਸਿਧਾਂਤ ਤਾਕ ਤੇ ਰੱਖ ਕੇ ਪਾਰਟੀਆਂ ਨੇ ਇਕੱਠੇ ਹੋ ਕੇ ਇਲੈਕਸ਼ਨਾਂ ਲੜਨ ਦਾ ਜਿਹੜਾ ਫੈਸਲਾ, ਵੈਸੇ ਹੀ ਇਕੱਠੇ ਹੋ ਜਾਣ, ਪਾਰਟੀਆਂ ਭੰਗ ਕਰ ਦੇਣ ਆਪਣੀਆਂ, ਇਕੱਠੇ ਹੋ ਜਾਣ, ਲੜਨ ਇਕੱਠੇ ਹੋ ਕੇ ਇਲੈਕਸ਼ਨ, ਕੋਈ ਦਿੱਕਤ ਨਹੀਂ ਹੈ। ਪਰ ਇਹ ਜਿਹੜਾ ਕ੍ਰਾਈਟੀਰੀਆ ਬਣਿਆ ਇੱਥੇ ਖਾਸ ਕਰਕੇ ਆਪਣੇ ਨਕੋਦਰ ਹਲਕੇ ਵਾਸਤੇ, ਇਹਦੇ ਵਾਸਤੇ ਮਤਲਬ ਇਹ ਮੈਂ ਆਪਣੇ ਸਾਰੇ ਵੋਟਰਾਂ ਨੂੰ ਤੇ ਸਾਰੇ ਨਾਗਰਿਕਾਂ ਨੂੰ, ਮੈਂ ਸਿਰਫ ਹਲਕੇ ਦੇ ਨਾਗਰਿਕਾਂ ਨੂੰ ਦੱਸਣਾ ਚਾਹੁੰਦੀ ਕਿ ਤੁਹਾਡੇ ਅੱਖਾਂ ਦੇ ਵਿੱਚ ਇਹ ਧੂਲ ਝੋਕਦੇ ਨੇ, ਆਪ ਇਕੱਠੇ ਰਹਿੰਦੇ ਨੇ, ਤੁਹਾਨੂੰ ਵੱਖਰਾ ਵੱਖਰਾ ਰੱਖਦੇ ਨੇ, ਜਦੋਂ ਜੀ ਕਰੇ ਇਹਨਾਂ ਦਾ ਤੁਹਾਨੂੰ ਇਕੱਠੇ ਹੋ ਕੇ ਵੋਟਾਂ ਪਾਉਣ ਦੀਆਂ ਅਪੀਲਾਂ ਕਰਦੇ ਨੇ। ਜੇ ਸਿਆਸਤ ਨੂੰ ਜਿਹੜਾ ਨੇ ਉਹ ਇੱਕ ਹੈਲਥੀ ਸਿਆਸਤ ਰੱਖਣੀ ਹੈ, ਜੇ ਲੋਕਾਂ ਦੇ ਮਾਨ ਸਨਮਾਨ ਤੇ, ਲੋਕਾਂ ਦੇ ਜਿਹੜਾ ਹੈਗਾ ਵਿਕਾਸ ਤੇ, ਨੌਜਵਾਨੀ ਤੇ, ਜੇ ਤੁਸੀਂ ਅੱਗੋਂ ਚੰਗੀ ਹੈਲਥੀ ਸਿਆਸਤ ਚਾਹੁੰਦੇ ਆ ਤੇ ਇਸ ਦੇ ਉੱਤੇ ਤੁਹਾਡੀ ਨਜ਼ਰਸਾਨੀ ਹੋਣੀ ਬਹੁਤ ਜ਼ਰੂਰੀ ਹੈ। ਕੋਈ ਸਵਾਲ ਜੀ?
ਜੀ ਮੈਡਮ ਮੈਡਮ ਆਪਣਾ ਆਪਾਂ ਹਲਕਾ ਨੂਰਮਹਿਲ ਤੋਂ, ਆਪਣਾ ਸ਼ਹਿਰ ਇੱਕ ਨੂਰਮਹਿਲ ਆਉਂਦਾ। ਪਿਛਲੀਆਂ ਚੋਣਾਂ ਦੇ ਵਿੱਚ ਬਸਪਾ ਇੱਥੇ ਨਾ ਇੱਕ ਸ਼ਹੀਦੀ ਸਮਾਰਕ ਬਣਾਇਆ ਹੋਇਆ ਨੂਰਮਹਿਲ 'ਚ। ਇਹ ਕਹਿੰਦੇ ਜੀ ਸਾਡੇ ਅਸੀਂ ਚੋਣ ਜਿੱਤ ਰਹੇ ਸੀਗੇ ਤੇ ਸਾਡੇ ਅਹ, ਕਾਂਗਰਸ ਪਾਰਟੀ ਨੇ ਸਾਡੇ ਤੇ ਹਮਲਾ ਕਰਾ ਕੇ ਸਾਡੇ ਸਾਥੀ ਸ਼ਹੀਦ ਕਰਾਏ ਸੀਗੇ ਛੇ ਸ਼ਾਇਦ, ਉੱਥੇ ਸ਼ਹੀਦੀ ਉਹਨਾਂ ਦਾ ਦਿਵਸ ਮਨਾਉਂਦੇ ਆ। ਕੀ ਇਹਨਾਂ ਦੀ ਹੁਣ ਇਹ ਮਜਬੂਰੀ ਬਣ ਗਈ ਆ ਵੀ ਆਮ ਆਦਮੀ ਪਾਰਟੀ ਨੂੰ ਹਰਾਉਣ ਦੀ, ਜਾਂ ਇਹਨਾਂ ਦਾ ਕੋਈ ਸਿਆਸੀ ਪੈਂਤਰੇ ਆ? ਇਹ ਲੋਕਾਂ ਨੂੰ ਤਾਂ ਜਦੋਂ ਉੱਥੇ ਸ਼ਹੀਦੀ ਸਮਾਰਕ ਬਣਾਉਂਦੇ ਆ ਉਦੋਂ ਰੌਲਾ ਪਾਉਂਦੇ ਆ ਇਹ ਵੀ ਸਾਡਾ ਜੀ ਸਾਡੇ ਛੇ ਸਾਥੀ ਜਿਹੜੇ ਸੀਗੇ ਵੀ ਉਹ ਕਾਂਗਰਸ ਨੇ ਮਰਾਏ ਹੋਏ ਆ, ਨਾਅਰੇ ਲਾਉਂਦੇ ਆ, ਪਰ ਇਸ ਵੇਲੇ ਇਲੈਕਸ਼ਨ 'ਚ ਇਕੱਠੇ ਹੁੰਦੇ ਆ। ਇਹਦਾ ਜੀ ਆਮ ਆਦਮੀ ਪਾਰਟੀ ਤੋਂ ਡਰੇ ਹੋਏ ਆ ਜਾਂ ਕੋਈ ਸਿਆਸੀ ਪੈਂਤਰੇ ਇਹਨਾਂ ਦੇ?
ਦੇਖੋ, ਇੱਦਾਂ ਆ ਕਿ ਵੀ ਜਿਹੜੇ ਲੋਕ ਆਪਣੇ ਸ਼ਹੀਦਾਂ ਨੂੰ, ਉਹਨਾਂ ਨੂੰ ਸ਼ਹੀਦ ਮੰਨਦੇ ਆ, ਜੇ ਉਹਨਾਂ ਨੂੰ ਭੁੱਲ ਕੇ, ਔਰ ਪਿਛਲੀ ਪਿਛਲੀ ਜਿਹੜੀ ਸੰਮਤੀ ਦੀ ਇਲੈਕਸ਼ਨ ਸੀ, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਸੀ, ਉਹਦੇ ਵਿੱਚ ਕਾਂਗਰਸ ਨੇ ਬੀਐਸਪੀ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਵਾਈਸ ਚੇਅਰਮੈਨ ਹੀ ਦੇਵਾਂਗੇ, ਉਹਨਾਂ ਨੇ ਨਹੀਂ ਦਿੱਤੀ। ਉਸ ਧੋਖੇ ਦੇ ਬਾਵਜੂਦ ਉਦੋਂ ਪਿੱਛੇ ਅਕਾਲੀ ਦਲ ਨੇ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਵਾਈਸ ਚੇਅਰਮੈਨ ਦੇਵਾਂਗੇ, ਉਹਨਾਂ ਨੇ ਵੀ ਨਹੀਂ ਦਿੱਤੀ, ਐਤਕੀ ਵੀ ਨਹੀਂ ਦਿੱਤੀ। ਕੀ ਮਜਬੂਰੀ ਆ? ਇਹ ਹੁਣ ਤੁਸੀਂ ਸਵਾਲ ਕਰੋ ਉਹਨਾਂ ਲੀਡਰਾਂ ਦੇ ਕੋਲੋਂ ਕਿ ਵੀ ਤੁਹਾਡੀ ਕੀ ਮਜਬੂਰੀ ਆ ਕਿ ਤੁਸੀਂ ਬਾਰ-ਬਾਰ ਜਿਹੜਾ ਕਾਂਗਰਸ ਤੇ ਅਕਾਲੀ ਦਲ ਦੇ ਨਾਲ ਸਮਝੌਤਾ ਕਰਦੇ ਹੋ, ਜਦੋਂ ਕਿ ਤੁਹਾਨੂੰ ਉਹ ਕਿਸੇ ਗਿਣਤੀ ਦੇ ਵਿੱਚ ਰੱਖਦੇ ਹੀ ਨਹੀਂ। ਉਹ ਸਿਰਫ ਇੱਕ ਟੂਲ ਦੀ ਤਰ੍ਹਾਂ ਕਾਂਗਰਸ ਵੀ ਤੇ ਟੂਲ ਦੀ ਤਰ੍ਹਾਂ ਅਕਾਲੀ ਦਲ ਬੀਐਸਪੀ ਨੂੰ ਯੂਜ਼ ਕਰਕੇ ਆਪਣੀਆਂ ਸੰਮਤੀਆਂ ਖੜੀਆਂ ਕਰਦੇ ਨੇ। ਹੋਰ ਕੋਈ ਸਵਾਲ ਜੀ? Thank you ਜੀ।